ਦੇ ਖਿਲਾਫ ਪੰਜਾਬ ਦੇ ਕੋਨੇ-ਕੋਨੇ 'ਚੋਂ ਆਏ ਹੋਏ ਸੰਘਰਸ਼ੀ ਲੋਕੋ, ਦੇਸ਼ ਦੀ ਮੋਦੀ ਸਰਕਾਰ ਵੱਲੋਂ ਸਤਾਰਾਂ ਕਰੋੜ ਆਦੀਵਾਸੀ ਜਿਹੜੇ ਛੱਤੀਸਗੜ੍ਹ, ਉੜੀਸਾ, ਝਾਰਖੰਡ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਉੱਪਰ ਆਪਰੇਸ਼ਨ ਕਗਾਰ ਦੇ ਤਹਿਤ ਫੌਜਾਂ ਚਾੜੀਆਂ ਹੋਈਆਂ ਨੇ, ਪੁਲਿਸ ਚਾੜੀ ਹੋਈ ਆ। ਆਏ ਦਿਨ ਤੁਸੀਂ ਖਬਰਾਂ ਸੁਣਦੇ ਹੋਵੋਗੇ ਕਿ ਇੰਨੇ ਬੰਦੇ ਉੱਥੇ ਮੁਕਾਬਲੇ ਦੇ ਵਿੱਚ ਮਾਰੇ ਗਏ ਆ। ਮਸਲਾ ਕੀ ਆ ਕਿ ਉਹ ਆਦੀਵਾਸੀ ਜਿਹੜਾ ਜੰਗਲ ਆ, ਜਿੱਥੇ ਸਾਡੇ ਲੋਕ ਰਹਿੰਦੇ ਆ, ਉੱਥੇ ਬਹੁਤ ਮਹਿੰਗੀਆਂ ਮਹਿੰਗੀਆਂ ਧਾਤਾਂ ਨੇ। ਬਾਕਸਾਈਟ ਧਾਤ ਜਿਹੜੀ ਭਾਰਤ ਵਿੱਚ ਦੁਨੀਆ ਤੋਂ ਸਭ ਤੋਂ ਵੱਧ ਆ, ਉਹ ਉਹਨਾਂ ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਪਈ ਆ ਤੇ ਸਾਡੀ ਸਰਕਾਰ ਨੇ ਉਹ ਜੰਗਲ, ਉਹ ਪਹਾੜ ਦੇਸ਼ ਦੇ ਕਾਰਪੋਰੇਟਾਂ ਨੂੰ ਤੇ ਦੁਨੀਆ ਦੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਵੇਚ ਦਿੱਤੇ ਆ। ਛੱਤੀਸਗੜ੍ਹ ਦੇ ਵਿੱਚ ਹਸਦੇਵ ਜੰਗਲ ਆ ਜਿਹੜਾ, ਅਠਤਾਲੀ ਹਜ਼ਾਰ ਕਿੱਲਾ ਹਸਦੇਵ ਜੰਗਲ ਦਾ ਅਡਾਨੀ ਨੂੰ ਵੇਚ ਦਿੱਤਾ ਤੇ ਅਡਾਨੀ ਨੇ ਸਾਰੇ ਜੰਗਲ ਨੂੰ ਸਾਫ਼ ਕਰਕੇ ਉੱਥੋਂ ਬਾਕਸਾਈਟ ਤੇ ਕੋਲਾ ਜਿਹੜਾ ਕੱਢਣਾ ਸ਼ੁਰੂ ਕੀਤਾ। ਹੈਦਰਾਬਾਦ ਦੇ ਵਿੱਚ ਜਿਹੜੀ ਯੂਨੀਵਰਸਿਟੀ ਆ, ਉੱਥੋਂ ਦੀ ਯੂਨੀਵਰਸਿਟੀ ਦਾ ਚਾਰ ਸੌ ਕਿੱਲਾ ਜੰਗਲ ਜਿਹੜਾ ਉਹ ਇੱਕ ਕੰਪਨੀ ਨੂੰ ਵੇਚਿਆ। ਉੱਥੋਂ ਦੇ ਵਿਦਿਆਰਥੀ ਲੜੇ। ਤੁਸੀਂ ਵੀਡੀਓ ਦੇਖਣੀ ਹੋਣੀ ਆ ਕਿ ਇੱਕ ਹਾਥੀ ਆ ਕੇ ਜੇਸੀਬੀ ਦੇ ਨਾਲ ਟੱਕਰ ਮਾਰਦਾ ਤੇ ਉਹਦੇ ਸੁੰਡ ਦੇ ਉੱਤੇ ਸੱਟ ਲੱਗਦੀ ਆ ਤੇ ਪੂਰੀ ਦੁਨੀਆ ਦੇ ਵਿੱਚ ਉਹ ਵੀਡੀਓ ਚੱਲਦੀ ਆ ਤੇ ਉੱਥੋਂ ਸਰਕਾਰ ਨੂੰ ਪਿੱਛੇ ਹਟਣਾ ਪਿਆ ਲੋਕਾਂ ਦੇ ਵਿਰੋਧ ਕਰਕੇ। ਅੱਜ ਉਹਨਾਂ ਲੋਕਾਂ ਨੂੰ ਫੌਜ ਦੇ ਨਾਲ, ਪੁਲਿਸ ਦੇ ਨਾਲ ਦਬਾ ਕੇ ਮਾਰਿਆ ਜਾ ਰਿਹਾ। ਕਿਹਾ ਕੀ ਜਾ ਰਿਹਾ ਕਿ ਮਾਓਵਾਦੀ ਨੇ, ਨਕਸਲੀਏ ਨੇ, ਇਹ ਦੇਸ਼ ਦੇ ਦੇਸ਼ ਧਰੋਹੀ ਨੇ, ਇਹ ਅੱਤਵਾਦੀ ਨੇ। ਅੱਜ ਦੇਸ਼ ਦੇ ਵਿੱਚ ਦੇਸ਼ ਅ, ਪ੍ਰੇਮ ਦੀ, ਦੇਸ਼ ਭਗਤੀ ਦੀ ਨਵੀਂ ਪਰਿਭਾਸ਼ਾ ਮੋਦੀ ਸਰਕਾਰ ਵੱਲੋਂ ਸਿਰਜੀ ਜਾ ਰਹੀ ਆ। ਦੇਸ਼ ਭਗਤੀ ਕੀ ਹੁੰਦੀ ਹੈ? ਜਿਹੜੇ ਲੋਕ ਆਪਣੀ ਧਰਤੀ ਨੂੰ ਬਚਾਉਣ ਲਈ ਲੜਦੇ ਆ, ਜਿਹੜੇ ਲੋਕ ਆਪਣੇ ਜੰਗਲ ਨੂੰ ਬਚਾਉਣ ਲਈ ਲੜਦੇ ਆ, ਜਿਹੜੇ ਲੋਕ ਆਪਣੇ ਦੇਸ਼ ਨੂੰ ਬਚਾਉਣ ਲਈ ਲੜਦੇ ਆ, ਉਹ ਦੇਸ਼ ਭਗਤ ਹੁੰਦੇ ਆ। ਜਿਹੜੀਆਂ ਸਰਕਾਰਾਂ, ਜਿਹੜੇ ਲੋਕ ਆਪਣਾ ਜੰਗਲ ਵੇਚ ਦੇਣ, ਆਪਣੀਆਂ ਜ਼ਮੀਨਾਂ ਵੇਚ ਦੇਣ, ਆਪਣੇ ਦੇਸ਼ ਨੂੰ ਗਹਿਣੇ ਧਰ ਦੇਣ, ਉਹ ਦੇਸ਼ ਭਗਤ ਨਹੀਂ ਹੁੰਦੇ। ਤੇ ਅੱਜ ਆਦੀਵਾਸੀ ਲੋਕਾਂ ਦੇ ਲਈ ਲੜ ਰਹੇ ਲੋਕ ਅਸਲੀ ਦੇਸ਼ ਭਗਤ ਨੇ, ਉਹ ਸੱਚੇ ਦੇਸ਼ ਭਗਤ ਲੋਕ ਨੇ ਤੇ ਮੋਦੀ ਸਰਕਾਰ ਦੇਸ਼ ਧਰੋਹੀ ਆ। ਦੂਜਾ ਸਵਾਲ ਤੁਹਾਡਾ ਹੋ ਸਕਦਾ ਕਿ ਲੜਾਈ ਤਾਂ ਜੰਗਲ 'ਚ ਚੱਲ ਰਹੀ ਆ, ਅਸੀਂ ਇੱਥੇ ਕਿਉਂ ਇਕੱਠੇ ਹੋ ਰਹੇ ਹਾਂ ਮੋਗੇ ਦੇ ਵਿੱਚ? ਇਹ ਜ਼ਬਰ ਪੰਜਾਬ ਤੇ ਵੀ ਹੋਣਾ, ਪਰ ਵੱਡੀ ਗੱਲ ਪੰਜਾਬ, ਉਹ ਇਤਿਹਾਸ ਪੰਜਾਬ ਦਾ ਬੋਲਦਾ ਕਿ ਜਦੋਂ ਲੋਕਾਂ ਦੇ ਉੱਤੇ ਜ਼ਬਰ ਹੋਇਆ ਤਾਂ ਪੰਜਾਬੀਆਂ ਨੇ ਹਿੱਕਾਂ ਡਾਹ ਕੇ ਉਹਨਾਂ ਦਾ ਵਿਰੋਧ ਕੀਤਾ। ਜਦੋਂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਤੋੜੀ ਤਾਂ ਉਹ ਪੰਜਾਬ ਸੀ ਜਿਨ੍ਹਾਂ ਨੇ ਤਿੰਨ ਸੌ ਧਾਰਾ ਤਿੰਨ ਸੌ ਸੱਤਰ ਤੋੜਨ ਦੇ ਖਿਲਾਫ ਵਿਰੋਧ ਦਰਜ ਕੀਤਾ। ਜਦੋਂ ਸੀਏਏ ਐਨਆਰਸੀ ਆਇਆ, ਦਿੱਲੀ ਦੇ ਵਿੱਚ ਸ਼ਾਹੀਨ ਬਾਗ ਦੇ ਵਿੱਚ ਮੋਰਚਾ ਲੱਗਿਆ ਤਾਂ ਪੰਜਾਬ ਸੀ ਜਿਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ, ਕਿਉਂਕਿ ਇਹ ਸਾਨੂੰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਸਿਖਾਇਆ ਕਿ ਜਦੋਂ ਕਸ਼ਮੀਰੀ ਪੰਡਤ ਉਹਨਾਂ ਦੇ ਕੋਲ ਆਉਂਦੇ ਆ ਕਿ ਔਰੰਗਜ਼ੇਬ ਜ਼ੁਲਮ ਕਰ ਰਿਹਾ, ਤਾਂ ਉਹ ਕਹਿੰਦੇ ਆ ਕਿ ਇੱਕ ਵੱਡੇ ਬੰਦੇ ਦੀ ਕੁਰਬਾਨੀ ਦੀ ਲੋੜ ਆ। ਤੇ ਫਿਰ ਇੱਕ ਉਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ? ਤੇ ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਦੇ ਵਿੱਚ ਜਾ ਕੇ ਆਪਣੀ ਕੁਰਬਾਨੀ ਦੇ ਦਿੰਦੇ ਆ, ਤੇ ਉਹ ਸਪਿਰਟ ਆ ਜਿਹੜੀ, ਉਹ ਅੱਜ ਵੀ ਪੰਜਾਬੀਆਂ ਦੇ ਵਿੱਚ ਜਿਉਂਦੀ ਆ, ਦੂਜੇ ਲੋਕਾਂ ਦੇ ਲਈ ਬੋਲਣ ਦੀ, ਦੂਜੇ ਲੋਕਾਂ ਦੇ ਲਈ ਲੜਨ ਦੀ। ਉਸ ਵਿਰਾਸਤ ਦੇ ਉੱਤੇ ਅੱਜ ਪਹਿਰਾ ਤੁਸੀਂ ਮੋਗੇ ਦੀ ਧਰਤੀ ਦੇ ਉੱਤੇ ਆ ਕੇ ਦੇ ਰਹੇ ਹੋ। ਇਸ ਕਰਕੇ ਜਿਹੜਾ ਆਪਰੇਸ਼ਨ ਕਗਾਰ ਆ, ਉਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਆਵਾਜ਼ ਉੱਠ ਰਹੀ ਆ, ਤੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਐਡਾ ਲਾਮਿਸਾਲ ਇਕੱਠ ਕਰਕੇ ਆਪਾਂ ਆਪਣੇ ਭਗਤ ਸਰਾਭਿਆਂ ਦੀ, ਗੁਰੂ ਗੋਬਿੰਦ ਸਿੰਘ ਹੁਣਾਂ ਦੇ ਵਿਰਸੇ ਨੂੰ ਅੱਗੇ ਵਧਾ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।